25 ਚੈਨਲ ਪੰਜਾਬੀ ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਿਨਾ ਹੋਣ ਵਾਲੇ ਮਹਿਕਮੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਵੱਡਾ ਬਿਆਨ ਦਿੱਤਾ ਉਹਨਾਂ ਨੇ ਕਿਹਾ ਕਿ ਡਿਪਾਰਟਮੈਂਟ ਦਾ ਨਾਮ ਬਦਲਿਆ ਪਹਿਲਾਂ ਪੁਰਾ ਡਿਪਾਰਟਮੈਂਟ ਨਹੀਂ ਸੀ ਤੇ ਹੁਣ ਪੁਰਾ ਡਿਪਾਰਟਮੈਂਟ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ 6.61 ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਅਤੇ ਆਧੁਨਿਕ ਸਬ ਡਿਵੀਜ਼ਨ ਕੰਪਲੈਕਸ ਦੇ ਉਦਘਾਟਨ ਮੌਕੇ ਪੁਆਨੀਗੜ ਪਹੁੰਚੇ ਸਨ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ ਲੈ ਕੇ ਚੰਡੀਗੜ੍ਹ ਸਥਿਤ ਮੁੱਖ ਮੰਤਰੀ ਨਿਵਾਸ ਸਥਾਨ ਦੇ ਮਾਮਲੇ ਤੇ ਭਗਵੰਤ ਮਾਨ ਦਾ ਕਹਿਣਾ ਹੈ ਕਿ ਉਹਨਾਂ ਕਹੇ ਕਿ ਤੁਸੀਂ ਜਿੱਥੇ ਵੀ ਜਾਣਾ ਚਾਹੁੰਦੇ ਹੋ ਲੋਕ ਤੁਹਾਨੂੰ ਦੁਬਾਰਾ ਸੇਮ ਹਾਊਸ ਵਿੱਚ ਦਾਖਲ ਨਹੀਂ ਹੋਣ ਦੇਣਗੇ ਉਹਨਾਂ ਕਹੇ ਕਿ ਭਾਵੇਂ ਇਹ ਜ਼ਬਰਦਸਤੀ ਵਸੂਲੀ ਦਾ ਮਾਮਲਾ ਹੋਵੇ ਜਾਂ ਧੋਖਾ ਧੜੀ ਦਾ ਅਸੀਂ ਇੱਕ ਤਰ ਵੱਜੋ ਨਹੀਂ ਸਕੋ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਬਿੱਟੂ ਕਦੇ ਪਿਛਲੇ ਗੇਟ ਤੋਂ ਆਉਂਦੇ ਨੇ ਅਤੇ ਕਦੇ ਸਾਹਮਣੇ ਵਾਲੇ ਗੇਟ ਤੋਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿੱਥੇ ਚਾਹੇ ਆ ਸਕਦੇ ਹੋ ਪਰ ਲੋਕ ਤੁਹਾਨੂੰ ਇਸ ਘਰ ਵਿੱਚ ਦੁਆਰਾ ਨਹੀਂ ਵੜਨ ਦੇਣਗੇ ਕਦੇ ਉਹ ਪਿਛਲੇ ਗੇਟ ਤੇ ਖੜਾ ਹੁੰਦਾ ਹੈ ਕਦੇ ਸਾਹਮਣੇ ਵਾਲੇ ਗੇਟ ਤੇ ਖੈਰ ਫਿਰ ਕਾਨੂੰਨ ਆਪਣੇ ਕੰਮ ਕਰੇਗਾ ਜੇਕਰ ਫਰੋਤੀਆ ਤੋਂ ਖਤਰੀ ਦਾ ਕੋਈ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਅਸੀਂ ਕਿਸੇ ਤਰਵਜੋ ਨਹੀਂ ਤੇ ਅਸੀਂ ਕਾਰਵਾਈ ਜਰੂਰ ਕਰਾਂਗੇ ਤੁਹਾਨੂੰ ਪਤਾ ਹੈ ਸੰਰੂਰ ਵਾਲੇ ਮੈਡੀਕਲ ਕਾਲਜ ਦਾ ਕੋਟ ਦੇ ਵਿੱਚ ਕੇਸ ਚੱਲ ਰਿਹਾ ਹੈ ਤੇ ਅਦਰਵਾਈਜ਼ ਹੁਣ ਤੱਕ ਕੰਪਲੀਟ ਹੋ ਕੇ ਸਮੈਸਟਰ ਵੀ ਹੋ ਜਾਣਾ ਪਰ ਉਹਦਾ ਅਸੀਂ ਹੁਣ ਉਸੇ ਮਸਤਵਣ ਸਾਲ ਦੇ ਪ੍ਰਸਤਿਵਾਨ ਦੀ ਗੱਲ ਹੋਈ ਹੈ ਉਹਦਾ ਆਨਲਾਈਨ ਗ੍ਰੈਂਸ ਤੁਹਾਨੂੰ ਐਲਾਨ ਕਰਕੇ ਸ੍ਰੀ ਸ਼ੇਨ ਸਿੰਘ ਸਾਹਿਬ ਜਿਹੜੇ ਸੀਐਮ ਨੇ ਹਰਿਆਣਾ ਦੀ ਉਹਨਾਂ ਨੇ ਇਸ ਵਾਰ ਇਹਨਾਂ ਤੇ ਸਵਾਲ ਖੜੀ ਕੀਤੇ ਨੇ ਪਾਣੀ ਦੀ ਮੰਗ ਕਰ ਰਹੇ ਨੇ ਉਹ ਕਹਿੰਦੇ ਵੀ ਤੁਹਾਡੇ ਲਈ ਦੇਖੋ ਇਹ ਤਾਂ ਬਹੁਤ ਵਾਰੀ ਮੀਡੀਆ ਹੋ ਚੁੱਕਿਆ ਨੇ ਬਤੌਰ ਮੁੱਖ ਮੰਤਰੀ ਜਦੋਂ ਖੱਤਰ ਸਾਹਿਬ ਸੀਗੇ ਤੇ ਅਸੀਂ ਇਹਦਾ ਇਹ ਕੀ ਹੋਇਆ ਕਿ ਜਦੋਂ ਸਾਡੇ ਕੋਲੇ ਕੁਝ ਪਾਣੀ ਹੈ ਹੀ ਨਹੀਂ ਅਸੀਂ ਕਿੱਥੋਂ ਦੇ ਦਈਏ ਆਦਰਵਾਇਜ਼ ਅਸੀਂ ਤਾਂ ਭਾਈ ਕਨਈਆ ਦੇ ਬਾਰਸ ਹਸਤਾ ਹਰੇਕ ਨੂੰ ਪਾਣੀ ਦੇਣ ਵਾਲੇ ਅਸੀਂ ਸਾਡੇ ਕੋਲੇ ਆਪਣੇ ਕੋਲੇ ਹੈ ਨਹੀਂ ਤੇ ਅਸੀਂ ਤਾਂ ਆਪਣੇ ਪਾਣੀ ਨੂੰ ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਤੇ ਉੱਪਰ ਵਾਲੇ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਨੂੰ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਹੈ ਪਿਛਲੇ 3 ਦਿਨ ਤੋਂ ਪੰਜਾਬ 'ਚ ਉਤਲਵਾੜੇ, ਨੰਗਲ ਸਾਰੇ ਪਾਸੇ ਗਏ ਹਾਂ। ਅਸੀਂ ਉਹਨਾਂ ਨੂੰ ਵੀ ਕਹਿ ਰਹੇ ਹਾਂ ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਿਹੜੀ ਟ੍ਰੀਟੀ ਹੋਈ ਸੀ ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ ਹੁਣ ਕੁਝ ਹੋਰ ਹੈ। ਸੋ ਕੇਸ ਜਿਹੜਾ ਉਹ ਕੋਰਪੋਰੇਟ ਦੇ ਵਿੱਚ ਚੱਲਦਾ ਅਸੀਂ ਆਪਣਾ ਪੱਖ ਰੱਖੀ। ਸਾਡੀ ਬਜੇ ਨੂੰ ਕੈਬਨਿਟ ਮੰਤਰੀ ਸਿੰਡੀ ਘਰੇ ਕੀ ਜਾਣਾ ਤਾਂ ਕਿ ਪਿਆਰਾ ਚਾਹੁੰਦਾ। ਬੜਾ ਬੰਦਪਾਗਾ ਘਟਨਾ ਬਪਰੀ ਜੀ ਐਸਐਸਐਫ ਦੇ ਵਿੱਚ ਮੁੰਡਾ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਤੇ ਸਾਡੀ ਪਾਲਿਸੀ ਹੈ ਪੰਜਾਬ ਸਰਕਾਰ ਦੀ ਕਿ ਡਿਊਟੀ ਦੌਰਾਨ ਜੇ ਸਾਡਾ ਪੰਜਾਬ ਪ੍ਰਸ਼ਾਸਨਲਾ ਜਿਉਂ ਕੋ ਸ਼ਹੀਦ ਹੁੰਦਾ ਤਾਂ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਐਚਡੀਐਫਸੀ ਵੱਲੋਂ ਬੈਂਕ ਵੱਲੋਂ ਕਿਉਂਕਿ ਉਹਨਾਂ ਦੀ ਜਿਹੜੀ ਸੈਲਰੀ ਆ ਉਹ ਐਚਡੀਐਫਸੀ ਦੇ ਥਰੂ ਆਉਂਦੀ ਹੈ। ਸੋ ਅਜਨ ਨੂੰ ਸਰਕਾਰ ਵੱਲੋਂ ਕੋਰਪੀ ਦਾ ਜਿਹੜਾ ਐਕਚੁਅਲੀ ਐਫਸੀ ਵਾਲਾ ਪਹਿਲਾਂ ਮਿਲ ਗਿਆ ਉਹਨਾਂ ਨੂੰ ਤੇ ਅਜ ਕਿਨਾਰ ਸਰਕਾਰ ਵਾਲਾ ਜਿਹੜਾ 1 ਕਰੋੜ ਰੁਪਇਆ ਉਹ ਅਸੀਂ ਕਿਉਂ ਦੇਖੀ ਜਾਵਾਂ ਇਹਦੇ ਨਾਲ ਦੇਖੋ ਜਾਨ ਤਾਂ ਵਾਪਸ ਨਹੀਂ ਆ ਸਕਦੀ ਜਾਨ ਦੀ ਤਾਂ ਕੋਈ ਕੀਮਤ ਨਹੀਂ ਹੁੰਦੀ ਪਰ ਇਹ ਚਲੋ ਆਰਥਿਕ ਤੌਰ ਤੇ ਪਰਿਵਾਰ ਜਿਹੜਾ ਉਹ ਉਹਨੂੰ ਬਾਅਦ ਚ ਰੋਣਾ ਨਹੀਂ ਪੈਂਦਾ ਤੱਕ ਹੀ ਨਿਕਾਲੇ ਪੈਂਦੇ ਸੋ ਅਸੀਂ ਮੈਂ ਕਰੀ ਗਿਆ ਸਰ ਯੂਐਸਏ ਤੋਂ ਬੱਚੇ ਬਾਪ ਸਾਰੇ ਨਹੀਂ ਪਰ ਫਿਰ ਵੀ ਇਲੀਗਲ ਸੈਂਟਰ ਚੱਲ ਰਹੇ ਨੇ ਸਮੂਹ ਚ ਚੱਲਦਾ ਜੀ ਵਰਕ ਪਰਮਿਟ ਦੀ ਪਰਮਿਸ਼ਨ ਨਹੀਂ ਮਿਲਦੀ ਨਹੀਂ ਹੈ ਸੈਂਟਰ ਤੋਂ ਮਿਲਦੀ ਹੈ ਅਸੀਂ ਜਿਹੜੇ ਸਾਰੇ ਸਾਰਾ ਰਿਕਾਰਡ ਲਓ ਪਤਾ ਕਰ ਰਹੇ ਹਾਂ ਜਿਹੜੇ ਮੁੰਡੇ ਆਉਂਦੇ ਨੇ ਕਿ ਤੁਸੀਂ ਕਿਹੜੇ ਰੋਡ ਦੇ ਥਰੂ ਕੀਨੇ ਤੁਹਾਨੂੰ ਭੇਜਿਆ ਸੀ ਅਸੀਂ 2 ਐਫ ਆਈ ਆਰ ਵੀ ਕੀਤੀਆਂ ਨੇ ਅੰਬਾਲਾ ਦੇ ਕਲੈਂਟਾਂ ਤੇ ਤੇ ਨਾਲ ਨਾਲ ਉਹਨਾਂ ਮੁੰਡਿਆਂ ਨੂੰ ਵੀ ਮੈਂ ਅਸੀਂ ਬੁਲਾ ਕੇ ਇੱਕ ਜਗ੍ਹਾ ਤੇ ਉਹਨਾਂ ਨੂੰ ਵੀ ਅਸੀਂ ਹੌਸਲਾ ਦੇਣਾ ਕੋਈ ਗੱਲ ਨਹੀਂ ਤੁਸੀਂ ਬਤਨ ਨੂੰ ਛੱਡ ਕੇ ਚਲੇ ਗਏ ਕੋਈ ਮਜਬੂਰੀ ਰਹੀ ਹੋਊਗੀ ਕਿ ਤੁਸੀਂ ਡਿਪਰੈਸ਼ਨ ਚ ਜਾ ਕੇ ਨਿਰਾਸ਼ ਨਾ ਹੋਣਾ ਉਹਨਾਂ ਕੋਈ ਆਪਰਚੂਨਿਟੀ ਐਥੇ ਜਲੂ ਮਿਲੂਗੀ ਬਹੁਤ ਸਾਰੇ ਇਹੋ ਜਿਹੇ ਮੁੰਡੇ ਨੇ ਜਿਹੜੇ ਉਧਰੋਂ ਵਾਪਸ ਆਏ ਨੇ ਤੇ ਅੰਦਰ ਕੰਮ ਕਰਕੇ ਕਾਮਯਾਬ ਹੋਏ ਉਹਨਾਂ ਨਾਲ ਵੀ ਉਹਨਾਂ ਨੂੰ ਮਲਾਵਾਂਗੇ ਤਾਂ ਕਿ ਉਹਨਾਂ ਨੂੰ ਹੌਸਲਾ ਹੋ ਜਾਈਏ ਕਿ ਅਸੀਂ ਜਰੂਰ ਹਜੇ ਵੀ ਸੈਂਟਰ ਚੱਲ ਰਿਹਾ ਹੈ ਜੀ ਪਰਚਾ ਵੀ ਦਰਜ ਹੋ ਗਿਆ ਫਿਰ ਵੀ ਚੱਲੀ ਜਾਂਦੀ ਹੈ ਕੋਈ ਗੱਲ ਨਹੀਂ ਕੋਈ ਗੱਲ ਐਸੀ ਹੈ ਥੋੜਾ ਜਿਹਾ ਕਿਉਂਕਿ ਇਨਕੁਆਇਰੀ ਕਰਨੀ ਹੁੰਦੀ ਹੈ ਟਾਈਮ ਲੱਗ ਜਾਂਦਾ ਪੱਕੇ ਪੈਰੀ ਖੜਾ ਅੱਛਾ ਵਿਦੇਸ਼ਾਂ ਦੇ ਵਿੱਚ ਕਈ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਦੁਬਾਰਾ ਆਣੇ ਚਾਹੁੰਦੇ ਨੇ ਉਹ ਪੀਆਰ ਹੋ ਚੁੱਕੇ ਨੇ ਪਰ ਜੋਬ ਛੱਡ ਕੇ ਗਏ ਸੀ ਉਹ ਕਹਿੰਦੇ ਵੀ ਕੋਈ ਰਸਤਾ ਹੈ ਸਰਕਾਰ ਕੋਲ ਵੀ ਅਸੀਂ ਦੇਖੋ ਅੱਲ ਵੀ ਅਸੀਂ ਪਰਸਨ ਨਿਯੁਕਤੀ ਪੱਤਰ ਵ ਤੇ ਇਸ ਸਿਸਟਮ ਪ੍ਰੋਫੈਸਰ ਦੀ ਨੌਕਰੀ ਮਿਲ ਗਈ ਉਹ ਬੈਨਫਿਕ ਰਹਿ ਕੇ ਕੈਨੇਡਾ ਵਾਪਸ ਆ ਗਏ ਤੇ ਹੁਣ ਇੱਥੇ ਨੌਕਰੀ ਕਰਨਗੇ ਤੇ ਉਹਨਾਂ ਨੇ ਉਹ ਜੋਬ ਛੱਡ ਕੇ ਗਈ ਸੀ ਜੋ ਕਹਿੰਦੇ ਸਾਨੂੰ ਜੋਬ ਮਿਲ ਜੂਗੀ ਜੇ ਅਸੀਂ 6 ਸਾਲ ਹੋ ਗਏ ਅਸੀਂ ਪੀਅਰ ਲੈ ਇਹ ਤਾਂ ਹੁਣ ਪਾਲਿਸੀ ਜਿਹੜੀਆਂ ਦੇਖਣੀਆਂ ਨੇ ਵੀ ਕੀ ਕੀ ਉਹਦੇ ਉਹਦੀ ਪੀਆਰ ਦੀ ਕੀ ਪਾਲਿਸੀ ਹੈ ਸਰ ਪਾਲਿਸੀ ਦੇ ਰਿਸਪੌਂਸ ਆ ਰਿਹਾ ਸਰ ਸਾਡੇ ਕੋਲ ਤਾਂ ਅਸਟਾ ਕਹਿੰਦੇ ਸਾਡੀ ਮੁੰਡੇ ਕੁੜੀ ਨੂੰ ਇੱਥੇ ਕੰਮ ਮਿਲੇ ਕਿਉਂਕਿ ਅਸੀਂ ਬਥੇ ਸੈਟੱਕੇ ਗਈ ਬਾਅਦ ਚ ਕੋਈ ਹੋਰ ਆ ਜਿਹੜੀਆਂ ਡਿਪਾਰਟਮੈਂਟ ਵਰਗੇ ਆ ਜਿਹੜੀਆਂ ਦਿੱਕਤਾਂ ਨਾਲ ਸਾਹਮਣਾ ਕਰਨਾ ਪੈਣਾ। ਤਾਲੀਵਾਲ ਨੇ ਮੰਤਰੀ ਸੀਗੇ ਉਹ ਹਟਾ ਤੇ ਬੀਜੇਪੀ ਸਵਾਲ ਖੜੀ ਕਰਦੀ ਐ ਵੀ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀ। ਜਿਹੜੇ ਨਾਮ ਬਦਲੇ ਸੀ ਡਿਪਾਰਟਮੈਂਟ ਪਹਿਲਾਂ ਨਹੀਂ ਸੀ। ਨਾਮ ਬਦਲਿਆ ਉਹਦਾ ਜਿਹੜਾ ਡਿਪਾਰਟਮੈਂਟ ਐ ਪੂਰਾ ਡਿਪਾਰਟਮੈਂਟ ਦਾ ਇੱਕ ਮਿੰਟ ਜਿਹੜੀ ਕਾਰਵਾਈ ਹੋ ਰਹੀ ਐ ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜੇ ਭ੍ਰਿਸ਼ਟਾਚਾਰ ਕਰਦੇ ਉਹਨਾਂ ਤੇ ਵੀ ਕਾਰਗਰ ਰੱਗ ਤੇ ਭ੍ਰਿਸ਼ਟਾਚਾਰ ਇਹਦੇ ਤੇ ਤਾਂ ਜ਼ੀਰੋ ਟੋਲਰੈਂਸ ਐ ਜੀ ਤੇ ਪੁਲਿਸ ਨੂੰ ਅਸੀਂ ਕਾਉਂਟੇਬਲ ਬਣਾਇਆ ਕਿ ਜਿਹੜਾ ਕੋਈ ਜਿੱਥੇ ਕਿਤੇ ਵੀ ਕੋਈ ਨਸ਼ਾ ਵਕਣ ਲਿਆ ਸਾਨੂੰ ਖਬਰ ਚਾਹੇ SSP ਹੈ ਚਾਹੇ DSP ਹੈ ਚਾਹੇ SHO ਸਾਰੇ ਜਿੰਮੇਵਾਰ ਹੋਣਗੇ ਉਹਨਾਂ ਨੂੰ ਕਾਉਂਟੇਬਲ ਬਣਾਇਆ ਜਾਊਗਾ ਤੇ ਉਹਨਾਂ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਸਾਨੂੰ 1 ਮਹੀਨੇ ਬਾਅਦ ਰਿਪੋਰਟ ਦਿਓ ਕਿ ਕੀ ਐਕਸ਼ਨ ਹੋਇਆ ਕਿੰਨਾ ਕਿੰਨੇ ਬੰਦੇ ਫੜੇ ਕਿੰਨਾ ਘਟਿਆ ਪਿੰਡਾਂ ਵਾਲਿਆਂ ਨਾਲ ਮਿਲ ਕੇ ਚੱਲੋ ਕਿਉਂਕਿ ਸੋਸ਼ਲ ਪ੍ਰੋਬਲਮ ਹੈ ਪਿੰਡਾਂ ਵਾਲੇ ਨੂੰ ਲੋਕਾਂ ਨੂੰ ਪਤਾ ਹੁੰਦਾ ਕੌਣ ਕਿੱਥੇ ਵੇਚਦਾ ਕਿੱਥੇ ਖੜ ਕੇ ਮੁੰਡੇ ਨਸ਼ਾ ਕਰਦੇ ਨੇ ਕੌਣ ਆਉਂਦਾ ਵੇਚਣ ਉਹਨੂੰ ਨਸ਼ਾ ਦੇਣ ਸੋ ਅਸੀਂ ਇਹਨੂੰ ਸੋਸ਼ਲ ਮਹਿੰਮ ਬਣਾ ਕੇ ਪੂਰਾ ਪੰਚਾਇਤਾਂ ਨਾਲ ਵੀ ਇਹ ਨੌਜਵਨ ਕਲੱਬ ਬਨਰ ਦੇ ਨਾਲ ਕਿ ਮੈਂ ਵੀ ਦੋਨੋਂ ਮਿਲਣਾ ਸੀ ਕਿ ਕੀ ਕਹਿਣਾ ਚਾਹੁੰਗੇ ਉਹ ਕੱਲੀ ਵੀ ਮੇਰੇ ਅੱਗੇ ਬੱਟੂ ਤਾਂ ਫਿਰਦੇ ਰਹਿੰਦਾ ਜੀ ਉਹ ਤੋਂ ਤੋਂ ਕਦੇ ਅਗਲੇ ਵੀ ਚੀਜ਼ੀ ਬਦਲੂਗੇ ਅੱਗੇ ਵੀ ਚੀਜ਼ੀ ਪਰ ਮੈਂ ਇਹਨੂੰ ਦੱਸਣਾ ਚਾਹਣਾ ਕਿ ਜਿੱਦੜਤੀ ਮਰਜੀ ਹੋ ਜਾਓ ਲੋਕ ਤੁਹਾਨੂੰ ਉਸ ਘਰ ਚ ਦੁਬਾਰਾ ਨਹੀਂ ਵਾੜਦੇ ਕਿਉਂਕਿ ਉਹ ਇੱਕ ਵਾਰੀ ਉਹ ਉਸ ਘਰ ਚ ਰਹਿ ਚੁੱਕੇ ਸੀ ਸੀਐਮ ਹੌਸਟ ਤੇ ਉਹਨਾਂ ਦੇ ਅੰਦਰ ਲੋਰੀਆਂ ਉੱਠੀਆਂ ਨੇ ਵੀ ਇਹ ਘਰ ਦੁਬਾਰਾ ਮਿਲ ਜੇ ਪਰ ਉਹ ਮੇਰਾ ਘਰ ਥੋੜੀ ਹੈ ਉਹ ਤਾਂ 2.5-3 ਕਰੋੜ ਲੋਕਾਂ ਦਾ ਘਰ ਹੈ ਲੋਕਾਂ ਨੂੰ ਉਸ ਘਰ ਤੋਂ ਬਾਹਰ ਹੁੰਦਾ ਸੋ ਕਦੇ ਪਿਛਲੇ ਦੇ ਖੜਾ ਹੁੰਦਾ ਤੇ ਮੁੱਢਲੇ ਦੇ ਖੜਾ ਹੁੰਦਾ ਠੀਕ ਹੈ ਨਾ ਸੋ ਕਾਨੂੰਨ ਅਪ ਦਾ ਕਾਰਵਾਈ ਕਰੂਗਾ ਅਸੀਂ ਕਾਨੂੰਨ ਤੇ ਜਦੋਂ ਕਿਸੇ ਤੇ ਕੋਈ ਫਰੋਤੀਆਂ ਅੰਦਾਜ਼ ਆ ਕਿਸੇ ਦੇ ਕੱਪੜੇ ਦਾ ਕੋਈ ਨਿਕਲਦਾ ਮਾਮਲਾ ਅਸੀਂ ਇਹ ਨਹੀਂ ਦੇਖਦੇ ਕਿ ਉਹ ਪਾਰਟੀ ਦੀ ਗੱਲ ਹੈ ਅਸੀਂ ਕਾਨੂੰਨ ਮੁਤਾਬਕ ਕਰਵਾਂਗੇ ਸਰ ਦੂਸਤਾਂ ਨੂੰ ਕਿਸ ਤਰ੍ਹਾਂ ਦੇਖਦੇ ਆਉਣ ਵਾਲੇ ਦੂਸਤਾਂ ਦੇ ਵਿੱਚ ਕੀ ਕਿਹੜੇ ਏਜੰਡੇ ਜਿਹੜੇ ਮੁੱਖ ਤੌਰ ਤੇ ਰਹਿਣਗੇ ਬਹੁਤ ਕੁਝ ਕਰਨਾ ਦੇਖੋ ਆਹ ਚੀਜ਼ਾਂ ਪਹਿਲਾਂ ਹੈ ਨਹੀਂ ਸੀ ਸਾਡੇ ਕੋਲੇ ਪਹਿਲਾਂ ਇਹ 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 ਜਿਹੇ ਘਟਨ ਹੁੰਦੇ ਨਹੀਂ ਸੀਗੇ ਕਿਨ ਲੋਕ ਤੱਕ ਇਕਾਈ ਜਾਂਦੀ ਸੀ ਕਚਰੀਏ ਬਹੁਤ ਸਾਰਾ ਇਨਫਰਾਸਟ੍ਰਕਚਰ ਵੀ ਬਣਾਉਣਾ ਹੈ ਕਾਲਜ ਬਣਾਉਣੇ ਨੇ ਨੌਕਰੀਆਂ ਬਹੁਤ ਸਾਰੀਆਂ ਹਜੇ ਇੰਤਜ਼ਾਰ ਕਰ ਰਹੀਆਂ ਨੌਜਵਾਨ ਮੁੰਡੇ ਕੁੜੀਆਂ ਦਾ ਤੇ ਨਾਲ ਨਾਲ ਜਿਹੜਾ ਪਾਣੀ ਹੈ ਧਰਤੀ ਵਾਲਾ ਵੀ ਬਚਾਉਣਾ ਤੇ ਉੱਪਰ ਵਾਲਾ ਪਾਣੀ ਵੀ ਕੱਸੀ ਵਾਲਾ ਲੈਣਾ ਵਾਲਾ ਉਹ ਪਾਣੀ ਖੇਤਾਂ ਤੱਕ ਪਹੁੰਚਾਉਣਾ ਕਈ ਕਈ ਜਗ੍ਹਾ ਤੇ 30 ਸਾਲ 35 35 ਸਾਲ ਬਾਅਦ ਪਾਣੀ ਪਹੁੰਚਿਆ ਹਨ ਹਜੇ ਹੋਰ ਬਹੁਤ ਸਾਰਾ ਸਾਨੂੰ ਪਿੰਡਾਂ ਵੱਲੋਂ ਆਉਂਦੇ ਨੇ ਤੇ ਸਪੋਰਟਸ ਦੇ ਵਿੱਚ ਅਸੀਂ ਬਹੁਤ ਉੱਪਰ ਲੈ ਕੇ ਜਾ ਚੁੱਕੇ ਹਾਂ ਆਲਰੇਡੀ ਖੇਡਵਤਨ ਪਜਾਰ ਦੀਆਂ ਰਾਹੀਂ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ ਹੈ ਖੇਡ ਨਰਸਰੀਆਂ ਬਣਾ ਰਹੇ ਹੈ ਨਾ ਟੋਲ ਪਲਾਜ ਜੀ ਅਸੀਂ ਸੁਸਤਾਣਾ ਬੰਦ ਕਰਕੇ ਹੈ ਨਾ ਆਉਣ ਵਾਲੇ ਦਿਨ ਸਫਾਈਆਂ ਅਜਨੇ ਹੁਣ ਜਾਊਗਾ ਸੰਗਰੂਰ ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਵਾਲੀ ਮਸ਼ੀਨ ਹੈ ਉਹ ਸੰਗਰੂਰ ਨੂੰ ਦੇ ਰਹੇ ਅੱਜ ਵਾਲੇ ਜਿਹੜੇ ਜਿਹੜੇ ਕਸਬੇ ਨਾਲ ਉਹ ਚ ਵੀ ਕੰਮ ਆ ਜੂਗੀ ਧੂਰੀ ਵਾਸਤੇ ਦੋ ਮਸ਼ੀਨਾਂ ਤਿਆਰ ਨੇ 43 ਕਰੋੜ ਰੁਪਏ ਦੀ ਸਾਡੇ ਕੋਲੇ ਸਫਾਈ ਵਾਲੀ ਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਸਿਵਲ ਇਨਸਾਫ ਕਰਨ ਵਾਲੀਆਂ ਨੇ ਉਹ ਸਾਡੇ ਕੋਲ ਪਟਿਆਲੇ ਖੜੀਆਂ ਨੇ ਉਹਨਾਂ ਨਾਲ ਦੇ ਚੋ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੂੰ ਵੰਡਣ ਕਰ ਦਿੱਤੇ ਸੋ ਜਿੱਦ ਤੱਕ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਡਿਪਾਰਟਮੈਂਟ ਨੂੰ ਲੈ ਕੇ ਕਾਫੀ ਰੋਲਾ ਪੈ ਰਿਹਾ ਸੀ ਵੀ ਕੋਈ ਡਿਪਾਰਟਮੈਂਟ ਹੈ ਹੀ ਨਹੀਂ ਸੀ ਕਾਗਜ਼ਾਂ ਦੇ ਵਿੱਚ ਆਪਣਾ ਲੈ ਕੇ ਸਪਸ਼ਟੀਕਰਨ ਦਿੱਤਾ ਗਿਆ ਤੇ ਦੂਜੇ ਪਾਸੇ ਰੁਬਨੀਤ ਬਿੱਟੂ ਜੋ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੇ ਸੀਮਾ ਹਾਊਸ ਦੇ ਬਾਹਰ ਜਾਂਦੇ ਨੇ ਕਾਫੀ ਹੰਗਾਮਾ ਕਰਦੇ ਸੁਣ ਲੈ ਕੇ ਵੀ ਬਿਆਨ ਦਿੱਤਾ ਗਿਆ ਹੁਣ ਵੇਖਣਾ ਹੋਵੇਗਾ ਜਿੱਥੇ ਵਿਰੋਧੀ ਲਗਾਤਾਰ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ ਤੇ ਰਵਨੀਤ ਬਿੱਟੂ ਇਸ ਮਾਮਲੇ ਨੂੰ ਲੈ ਕੇ ਕੀ ਬਿਆਨ ਦੇਣ ਗਿਆਨ ਵਾਲਾ ਸਮਾਂ ਦੱਸੇਗਾ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ بلند ਆਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ